ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ ਤੇ ਤਿੰਨ ਗੱਬਣਾ ਨੇ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ।
ਠੀਕ ਠਾਕ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਜਸਵਿੰਦਰ ਸਿੰਘ ਜੀ, ਪਿੰਡ ਧੂੜਕੁਰਨ ਸਿੰਘ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਠੀਕ ਹੈ, ਨੇੜੇ ਨਿਹਾਲ ਸਿੰਘ ਵਾਲੀ ਹੈ।
ਨੇੜੇ ਨਿਹਾਲ ਸਿੰਘ ਵਾਲਾ ਨੰਗਲ ਜੀ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਉਨਾਹਠ ਬਾਹਠ ਜ਼ੀਰੋ ਪੰਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਹਾਂਜੀ, ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਹੈ।
ਹਾਂਜੀ, ਇਹ ਅੱਜ ਸਵੇਰੇ ਸੂਈ ਹੈ ਜੀ, ਦਸ ਕੁ ਵਜੇ ਜੇਰ ਪੈ ਗਈ ਜੀ।
ਕਦੋਂ ਸੂਈ ਹੈ ਬਾਈ? ਅੱਜ ਸਵੇਰੇ ਸੂਈ ਹੈ। ਠੀਕ ਹੈ, ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ ਬਾਈ, ਤੇ ਆ ਜਾਲੇ ਜੁਲੇ ਕੱਢਦੀ ਹੈ।
ਹਾਂਜੀ,
ਠੀਕ ਆ ਬਾਈ, ਆਰਡਰ ਕਮਾਲ ਦਾ, ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਠੰਡੀ ਸੀਲ ਆ।
ਠੰਡੀ ਸੀਲ ਪੂਰੀ।
ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਬੋਲਾ ਕੱਢਿਆ ਹੋਊਗਾ ਪੰਜ ਲੀਟਰ।
ਠੀਕ ਆ, ਬੱਚਾ ਕੀ ਆ ਮਗਰ?
ਬੱਚਾ ਜੀ।
ਬੱਚਾ, ਬੱਚਾ ਬਈ ਮਗਰ ਬੱਚਾ। ਠੀਕ ਆ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਯਾਦ ਬਰੀਡ ਚੰਗੀ ਆ, ਥਣ ਲੇਵਾ ਬੜਾ ਕਮਾਲ ਦਾ, ਅੱਗੇ ਤੋਂ ਵੀ ਲੇਵਾ ਬਹੁਤ ਚੰਗਾ ਬਈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਬਈ ਨਿਕੜਵੇਂ ਪੂਰੇ ਗੈਪ ਤੇ ਆ। ਫੇਸ ਬਿਊਟੀ ਵੀ ਕਰਮ ਵਾਲੀ ਦੀ ਕਮਾਲ ਦੀ ਆ, ਰੰਗ ਰੂਪ ਬਹੁਤ ਚੰਗਾ, ਤੋਰਾ ਤਾਰਾ ਚੰਗਾ ਕਰਮ ਵਾਲੀ ਦਾ। ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਜੀ ਫੋਨ ਤੇ ਕਰ ਲਾਂਗੇ।
ਜੈ ਜੀ ਹੋ।
ਹਾਂਜੀ ਹਾਂਜੀ ਜੈ ਜੀ।
ਠੀਕ ਆ, ਮੁੱਲ ਆ ਜਿਹੜਾ ਇਹਦਾ ਫੋਨ ਤੇ ਹੋਊਗਾ।
ਆ ਫੇਸ ਵੇਖੋ ਜੀ ਇਹਦਾ।
ਫੇਸ ਬਿਊਟੀ ਕਮਾਲ ਦੀ ਆ, ਟੋਆ ਟਾ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ।
ਹਾਂਜੀ, ਆਸ ਆਈਂ ਬਹਿ ਕੇ ਆਈਂ ਬਹਿ ਕੇ ਚੋਲਣੀ ਆ, ਦੇਖੋ।
ਲੈ ਠੰਡੀ ਸੀਲ ਪੂਰੀ ਆ ਬਾਈ ਕਹਿੰਦਾ ਚਾਹੇ ਐਂ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ। ਚਵਾਈ ਦੇਖੋ ਬਾਈ, ਚਵਾਈ ਬੜੀ ਚੰਗੀ ਆ ਨਾ ਬਾਈ।
ਹਾਂਜੀ, ਚੋਈ ਬਹੁਤ ਵਧੀਆ ਜੀ।
ਹੂੰ ਚੋਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ। ਲੈ ਚਵਾਈ ਚੁਈ ਬਹੁਤ ਚੰਗੀ ਆ, ਕਿਆ ਬਾਤ ਆ ਬਾਈ।
ਹਾਂਜੀ, ਜਿੱਦਾਂ ਮਰਜ਼ੀ ਚੋਲੀ।
ਆਰਡਰ ਬਹੁਤ ਸੋਹਣਾ, ਨਾੜਾਂ ਨੂੜਾਂ ਚੰਗੀਆਂ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ, ਰੰਗ ਰੂਪ ਚੰਗਾ ਬਾਈ, ਤੇ ਫੇਸ ਬਿਊਟੀ ਬੜੀ ਕਮਾਲ ਦੀ ਆ। ਮੁੱਲ ਆ ਜਿਹੜਾ ਫੋਨ ਤੇ ਹੋਊਗਾ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ, ਪਹਿਲਾਂ ਹੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਦੂਜਾ ਜੀ, ਚੌਗੀ ਹੈ ਜੀ ਮੂੰਹ ਦੀ ਇਹ।
ਕਿੰਨੇ ਦਿਨ ਲੈਂਦੀ ਹੈ ਜੀ? ਠੀਕ ਹੈ, ਦੰਦਾਂ 'ਚ ਚਾਰ ਆ। ਹੈਂ, ਕਿੰਨੇ ਦਿਨ ਲੈਂਦੀ ਹੈ ਬਾਈ?
ਹਾਂਜੀ, ਇਹਦੇ ਜੀ ਇੱਕੀ ਤਰੀਕ ਨੂੰ ਦਿਨ ਪੂਰੇ ਹੈ ਜੀ।
ਇੱਕੀ ਤਰੀਕ ਨੂੰ। ਠੀਕ ਹੈ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਹੈ?
ਹਾਂਜੀ, ਹਟ, ਇਹ ਤਕਰੀਬਨ ਦੇ ਦੂ ਜੀ ਅਠਾਰਾਂ ਕੁ।
ਫੇਸ ਬਿਊਟੀ ਕਮਾਲ ਦੀ ਹੈ, ਰੰਗ ਰੂਪ ਚੰਗਾ, ਤੇ ਤੋਰਾ ਤਾਰਾ ਚੈੱਕ ਕਰਵਾਉਂਦੇ, ਤੋਰਾ ਤਾਰਾ ਚੰਗਾ। ਥਣ ਢਿੱਲਾਂ ਬਈ ਜਿਹੜੀਆਂ ਬਲ ਢਿੱਲਾਂ ਨੇ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ। ਰੰਗ ਰੂਪ, ਕੱਦ ਵੱਡ, ਥਣ ਥੁਣ ਮੁੱਠੀ ਵਾਲਾ ਲੱਗਿਆ, ਕੱਚੀ ਕੱਚੀ ਆ ਹਜੇ, ਦਿਨ ਕਰਮ ਵਾਲੀ ਲੈਂਦੀ ਆ। ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ। ਠੰਡੀ ਸੀਲ ਆ ਬਈ। ਹੂੰ ਠੰਡੀ ਠੁੰਡੀ ਪੂਰੀ ਆ ਬਈ।
ਹਟ, ਠੰਡੀ ਬਹੁਤ ਹੈ ਜੀ, ਇੱਥੇ ਕੱਢ ਦੇ ਥਾਂ।
ਹਾਂ, ਥੋੜਾ ਜਿਹਾ ਜੱਕਦੀ ਆ ਕੈਮਰੇ ਤੋਂ।
ਮੁੱਲ ਇਹਦਾ ਹੀ ਫੋਨ ਤੇ ਹੋ ਜੂ?
ਮੁੱਲ ਇਹਦੇ ਫੋਨ ਤੇ ਜੀ।
ਠੀਕ ਆ, ਮੁੱਲ ਬਾਈ ਇਹਦਾ ਵੀ ਫੋਨ ਤੇ ਹੋ ਜੂ।
ਆ ਜਾਓ,
ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ। ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਲੱਗਿਆ, ਯਾਦ ਬਰੀਟ ਫੁੱਲ ਚੰਗੀ ਹੈ, ਚਮਕ ਚਮਕ ਬੈਡ ਤੇ ਬਹੁਤ ਆ ਬਾਈ।
ਦਿਖਾ ਦੇ।
ਥਣ ਦੇਖੋ ਬਾਈ, ਥਣ। ਅੱਗੇ ਬਾਈ ਤਿੰਨ ਨੰਬਰ ਕੀ ਜਰਸੀ ਹੈ, ਕਿਹੜਾ ਸੂਆ?
ਇਹ ਇਹ ਜਰਸੀ ਹੈ ਜੀ, ਇਹ ਵੀ ਪੰਜਾਬ ਵਾਲੀ ਜਰਸੀ ਇੱਧਰੋਂ ਲਈ ਜੀ।
ਠੀਕ ਆ, ਸੂਆ ਕਿਹੜਾ ਬਾਈ?
ਤੀਜਾ ਜੀ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ ਵੀਹ ਨੂੰ ਦਿਨ ਪੂਰੇ ਆ।
ਠੀਕ ਆ, ਫੇਸ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਕੱਚੀ ਕੱਚੀ ਆ ਹਜੇ ਬਾਈ, ਦਿਨ ਲੈਂਦੀ ਆ। ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ ਆ। ਪੰਡ ਵਰਗਾ ਹਵਾਨਾ ਕਰਮ ਵਾਲੀ ਨੇ ਤਿਆਰ ਕਰਿਆਗਾ। ਥਣ ਬਹੁਤ ਚੰਗਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਜੀ ਜਦੋਂ ਆਪਾਂ ਲਈਏ ਉਹ ਕਹਿੰਦਾ ਤੀਹ ਲੀਟਰ ਪਰਚੋ ਆਇਆ ਬਾਈ ਹੈ।
ਅੱਛਾ, ਤੀਹ ਲੀਟਰ ਪਾਇਆ ਵਾ ਨਾ।
ਹਾਂਜੀ ਹਾਂਜੀ, ਆਪਾਂ ਕਹਿੰਦੇ ਪੱਚੀ ਤੱਕ ਕਿਧਰੇ ਨਹੀਂ ਗਿਆ ਜੀ।
ਠੀਕ, ਹੂੰ ਤੀਹ ਲੀਟਰ ਦਾ ਬਾਈ ਕਹਿੰਦਾ ਰਿਕਾਰਡ ਦੱਸਿਆ, ਜਿੱਥੋਂ ਬਾਈ ਕਹਿੰਦਾ ਮੈਂ ਲਈ ਆ। ਥਣ ਥੁਣ ਚੰਗਾ, ਆਰਡਰ ਚੰਗਾ, ਚੰਗੀ ਆ ਬਾਈ ਬੈੜ।
ਐਸਟੀਮੇਟ ਆਪਣਾ ਪੱਚੀ ਤਾਂ ਹੈਗਾ ਜੀ।
ਮੁੱਲ ਕੀ ਆ ਬਾਈ ਇਹਦਾ? ਫੋਨ ਤੇ ਹੋ ਫੋਨ ਤੇ ਹੋ ਜਾਊਗਾ, ਜਾਇਜ਼ ਹੀ ਹੋਊ ਨਾ?
ਇਹਦਾ ਮੁੱਲ ਵੀ ਫੋਨ ਤੇ ਕਰ ਲਾਂਗੇ। ਜੈ ਜੀ ਜੈ ਜੀ।
ਠੀਕ ਆ, ਮੁੱਲ ਬਾਈ ਇਹਦਾ ਫੋਨ ਤੇ ਹੋ, ਮੁੱਲ ਜਾਇਜ਼ ਹੋ।
ਆ ਠੰਡੀ ਬਹੁਤ ਹੈ ਜੀ ਇਹ ਵੀ, ਜਿਵੇਂ
ਠੰਡੀ ਸੀਲ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਆ ਸੀ
ਲੈ ਗੱਬਣ ਦੀਆਂ ਧਾਰਾਂ ਮਾਂ ਤੇ ਚਵਾਈ ਬਹੁਤ ਚੰਗੀ ਆ ਨਾ।
ਚਵਾਈ ਮੋਟੀ ਧਾਰ ਹੈ ਜੀ ਬਹੁਤ।
ਹੂੰ ਸਹੀ ਗੱਲ ਆ, ਪੂਰੀ ਪੋਲੀ ਧਾਰ ਆ, ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਚੀ ਕੱਚੀ ਆ, ਦਿਨ ਲੈਂਦੀ ਆ ਬਈ।
ਬੋਲ, ਅਜੇ ਬਹੁਤ ਹੌਲੀ ਹੈ।
ਆਰਡਰ ਕਰਮ ਵਾਲੀ ਸੋਹਣਾ ਤਿਆਰ ਕਰ ਲਓ। ਠੀਕ ਆ ਬਾਈ। ਅੱਗੇ ਬਾਈ ਚਾਰ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਤਾਂ ਹੈਗਾ ਜੀ ਹਫ਼ਤਾ ਕਾ ਜੀ।
ਹਫ਼ਤੇ ਕਰੀ ਕੱਚੀ ਆ।
ਹਾਂਜੀ,
ਕੀ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਤਾਂ ਤਕਰੀਬਨ ਆਪਾਂ ਦੇਣੇ ਵੀ ਐਸਟੀਮੇਟ ਵੀਹ ਲੀਟਰ ਦੇਣਾ ਚਾਹੀਦਾ ਜੀ।
ਅੱਛਾ ਠੀਕ ਹੈ, ਕੱਚੀ ਕੱਚੀ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਥੁਣ ਚੰਗਾ ਗਾ, ਦੁੱਧ ਚੰਗਾ ਪਾ ਦੂ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ।
ਹਾਂਜੀ,
ਕੰਨ ਕੁੰਨ ਛੋਟਾ ਲੱਗਿਆ ਬਈ, ਤੇ ਬਾਕੀ ਲੇਵਾ ਬਹੁਤ ਸੋਹਣਾ, ਬਣਤਰ ਬਹੁਤ ਚੰਗੀ ਆ ਬਈ ਲੇਵੇ ਦੀ। ਹਜੇ ਕੱਚੀ ਆ ਤੇ ਦਿਨਾਂ ਤੇ ਜਾ ਕੇ ਆਰਡਰ ਆ ਜਿਹੜਾ ਇਹਨੇ ਬਹੁਤ ਵਧੀਆ ਤਿਆਰ ਕਰਨਾ। ਮੁੱਲ ਇਹਦਾ ਵੀ ਫੋਨ ਤੇ ਹੋ ਜਾਊਗਾ। ਮੁੱਲ ਬਾਈ ਕਹਿੰਦਾ ਆਪਾਂ ਜਾਇਜ਼ ਹੀ ਰੱਖਣੀ।
ਠੰਡੀ ਸੀਲ ਬਹੁਤ ਹੈ ਜੀ, ਜਿਵੇਂ ਮਰਜ਼ੀ ਧਾਰਾ ਮਾਰੀ ਜਾਓ ਜੀ।
ਠੀਕ ਹੈ ਬਾਈ, ਠੀਕ ਹੈ, ਠੰਡੀ ਸੀਲ ਪੂਰੀ ਆ ਬਾਈ ਕਹਿੰਦਾ ਜਿਵੇਂ ਮਰਜ਼ੀ ਧਾਰਾ ਮਾਰੀ ਚਲੋ, ਕੋਈ ਚੱਕਰ ਹੀ ਨਹੀਂਗਾ। ਨਗ ਬਾਈ ਕੋਲੇ ਸੀਗੇ ਬਾਈ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਬੈੜਾ ਜਰਸੀ ਸੂਈ ਆ ਜਿਹੜੀ ਤਾਜੀ ਬਿਲਕੁਲ, ਇਹ ਵੀ ਚੰਗੀ ਆ। ਗੱਭਣ ਜਰਸੀ ਵੀ ਚੰਗੀ ਆ। ਆਹ ਬੈੜ ਵੀ ਬਾਈ ਚੰਗੀ ਆ, ਲੇਵਾ ਲੂਵਾ ਬਹੁਤ ਆ, ਤੇ ਆਹ ਵੀ ਠੰਡੀ ਸੀਲ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ।
ਅਸੀਂ ਲਓ ਜੀ, ਲਓ ਜੀ, ਜਿਵੇਂ ਮਰਜ਼ੀ ਤੁਹਾਨੂੰ
ਥਣ ਬੜਾ ਚੰਗਾ ਲੱਗਿਆ, ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੱਗਿਆ ਬਾਈ।
ਅਸੀਂ ਜਿੱਦਾਂ ਮਰਜ਼ੀ।
ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਬਾਈ।